ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਅੱਜ ਆਪਾਂ ਕੰਮ ਜਿਹਾ ਚਲਾਇਆ ਆਲੂ ਪੱਟਣ ਵਾਲਾ, ਖੂੰਜੇ ਜੇ ਪੱਟੇ ਆ ਤੇ ਬਸ ਕੱਲ੍ਹ ਤੋਂ ਆਪਾਂ ਕਰ ਦਾਂਗੇ ਪਟਾਈ ਵੀ ਸ਼ੁਰੂ। ਤੇ ਅੱਜ ਖੂੰਜੇ ਜੇ ਪੱਟ ਕੇ ਚਾਲ ਜੀ ਬਣਾਈ ਆ। ਤੇ ਆਹ ਦੇ ਇੱਧਰੋਂ ਇੱਕ ਲਾਈਨ ਦੇ ਜਿਵੇਂ ਹੁਣ ਆਹ ਦੇ ਇੱਧਰੋਂ ਖੂੰਜੇ ਪੱਟ ਤੇ, ਆਹ ਦੇ ਇੱਧਰੋਂ ਪੱਟ ਕੇ ਚੁਗ ਲਏ ਆ ਇਹ। ਬਸ ਇੱਧਰੋਂ ਹੁਣ ਸਿੱਧੀਆਂ ਫਿਰ ਐਂ ਹੋ ਜੂ। ਉਹ ਖੂੰਜਾ ਉੱਧਰੋਂ ਪੱਟ ਲਿਆ, ਇਹ ਲਾਈਨ ਦੇ ਸਾਰੇ ਖੂੰਜੇ ਪੱਟ ਲਏ। ਤੇ ਇੱਧਰਲੀ ਲਾਈਨ ਦੇ ਵੀ ਆਪਾਂ ਇੱਕ ਪਾਸੇ ਦੇ ਦੋਨੇ ਖੂੰਜੇ ਪੱਟ ਲਏ, ਇਹਦੇ ਉੱਧਰੋਂ ਰਹਿ ਗਏ, ਇੱਧਰਲੀ ਦੇ ਸਾਰੇ ਪੱਟ ਲਏ। ਤੇ ਇਹਦੇ ਆਪਣੇ ਇਹਦੇ ਵੀ ਆਪਾਂ ਇੱਧਰੋਂ ਇੱਧਰੋਂ ਪੱਟ ਲਏ ਖੂੰਜੇ। ਆਹ ਇੱਧਰੋਂ ਆਹ ਖੂੰਜਾ ਪੱਟ ਲਿਆ, ਉੱਧਰਲਾ ਖੂੰਜਾ ਵੀ ਪੱਟ ਲਿਆ ਤੇ ਇੱਧਰੋਂ ਆਹ ਖੂੰਜਾ ਪੱਟ ਲਿਆ। ਤੇ ਕੰਮ ਜਿਹਾ ਚੱਲਦਾ ਹੋ ਗਿਆ। ਕੱਲ੍ਹ ਨੂੰ ਆਊ ਲੇਬਰ, ਕੱਲ੍ਹ ਤੋਂ ਕੰਮ ਚਲਾ ਦਾਂਗੇ ਪੱਟਣ ਵਾਲਾ। ਪਹਿਲਾਂ ਆਪਾਂ ਇੱਧਰਲੀ ਲਾਈਨ ਪੱਟਾਂਗੇ, ਆਹ ਕਿੱਲੇ 'ਚ ਹੀ ਮਾਰਾਂਗੇ ਢੇਰ ਨੇੜੇ ਹੀ। ਆਹ ਦੇ ਆਹ ਖੂੰਜਾ ਵੀ ਪੱਟ ਲਿਆ ਤੇ ਬਸ ਆਹ ਲਾਈਨ ਨੂੰ ਪਹਿਲਾਂ ਪੱਟਾਂਗੇ। ਇਹ ਲਾਈਨ ਕੰਪਲੀਟ ਕਰਤੀ ਆ। ਇੱਧਰੋਂ ਖਾਲ ਜਿਹਾ ਵੀ ਇਹਨਾਂ ਨਾਲ ਦੇੜਤਾ, ਐ ਮੂਹਰੋਂ ਵੱਟਾਂ ਜੀਆਂ ਜਿੰਨੀਆਂ ਕੁ ਇੰਨੀਆਂ ਕੁ ਇੱਧਰੋਂ ਲਾ ਕੇ, ਉਨੀਆਂ ਕੁ ਉੱਧਰੋਂ ਲਾ ਕੇ ਫਿਰ ਇਹ ਖਾਲ ਪੱਟ ਦਾਂਗੇ। ਆਹ ਦੇ ਇੱਧਰੋਂ ਐਂ ਕੰਮ ਚੱਲਦਾ ਕਰਤਾ ਇਹ ਲਾਈਨ ਸਿਰਿਓਂ ਵੀ। ਆਹ ਗੋਭੀ ਖੜੀ ਐ ਸਾਈਡ ਤੇ ਲਾਈ ਸੀਗੀ, ਹੁਣ ਇਹ ਤਾਂ ਕੁਛ ਫੁੱਲ ਬਣ ਗਏ, ਕੁਛ ਰਹਿ ਗਏ। ਆਹ ਸਲਗਮ ਖੜੇ ਆ ਹਰੇ ਜੇ। ਤੇ ਬਸ ਕੱਲ੍ਹ ਨੂੰ ਆਜੂ ਲੇਬਰ, ਕੱਲ੍ਹ ਨੂੰ ਕੰਮ ਫੁੱਲ ਚਲਾ ਦਾਂਗੇ। ਦੇਖੋ ਆਪਣੀ ਸਬਜ਼ੀ ਵੀ, ਪਿਆਜ਼ ਬਹੁਤ ਸੋਹਣੇ ਖੜੇ ਆ। ਦੇਖੋ, ਹਾਂ ਲੋਹੜੀ ਤੋਂ ਬਾਅਦ ਲਾਏ ਸੀ ਆਪਾਂ, ਦੇਖੋ ਪੂਰੇ ਵਧੀਆ ਖੜੇ ਆ ਪਿਆਜ਼। ਦੇਖੋ ਆਹ ਲਾਈਆਂ ਆਪਾਂ ਮਿਰਚਾਂ, ਪਰਸੋਂ ਸ਼ਿਮਲਾ ਮਿਰਚ ਲਾਈ ਆ ਤੇ ਆਹ ਕੁਛ ਵਿੱਚ ਪਹਿਲਾਂ ਦੀਆਂ ਲਾਈਆਂ ਵੀਆਂ ਮਿਰਚਾਂ ਤੇ ਖੜੀਆਂ। ਆਹ ਦੇ ਮਿਰਚਾਂ ਦੇ, ਟਮਾਟਿਆਂ ਦੇ ਬੂਟੇ ਤਾਂ ਪਛੇਤੀ ਮੇਥੀ ਲਾਈ ਸੀ। ਆਹ ਮਿਰਚਾਂ ਨੇ, ਆਹ ਵੱਟ ਵੀ ਆਹ ਦੇ ਆ ਮੇਥੀ ਆ, ਬਸ ਇਹਨੂੰ ਸੁਕਾ ਲਾਂਗੇ ਵੱਢ ਕੇ ਕੁਛ ਆਪਾਂ। ਅੱਜ ਡੂੰਗੀ ਵੀ ਆ, ਸੁੱਕਣੀ ਪਾਤੀ। ਆਹ ਗਾਜਰਾਂ ਕੁਛ ਖੜੀਆਂ, ਇਹਦੇ ਪਾਲਕ, ਆਹ ਦੇ ਆ ਪਛੇਤਾ ਧਨੀਆ ਲਾਇਆ ਸੀ। ਦੇਖੋ ਬਹੁਤ ਵਧੀਆ ਹੋਇਆ ਪਛੇਤਾ ਧਨੀਆ ਲਾਇਆ ਸੀ ਇਹ। ਆਹ ਗੇਤਾ ਖੜਾ ਦੇ, ਆਹ ਗੇਤਾ ਪਹਿਲਾਂ ਵਾਲਾ, ਆਹ ਵਾਲਾ, ਆਹ ਪਛੇਤਾ ਹੈਗਾ।
ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।